ਇੱਕ ਜੁਆ ਸੀਗਾ ਸੁਨਾਰੇ ਦੀ ਦੁਕਾਨ 'ਚ ਵੜ ਗਿਆ ਚਲੋ ਮੈਂ ਥੋੜਾ ਜਾ ਕੁੜੀਆਂ ਵਾਸਤੇ ਅਪਡੇਟ ਕਰ ਦਾਂ ਜੁਐਲਰੀ ਸ਼ਾਪ 'ਚ ਵੜ ਗਿਆ ਹੀਰਾ ਖਾ ਗਿਆ ਹੀਰਾ ਹੀਰਾ ਨਿਗੜ ਲ ਗਿਆ ਉਹਨੂੰ ਹੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ ਮਹਿੰਗਾ ਹੀਰਾ ਸੀ ਖਾ ਗਿਆ ਹੀਰਾ ਖਾ ਕੇ ਸਾਹਮਣੀ ਉਹਦੇ ਖੁੱਡ 'ਚ ਵੜ ਗਿਆ ਉਹਨੇ ਖੁੱਡ ਪਟਵਾਈ ੱੱਲੇ 100 150 ਚੂਹਾ ਬੈਠਾ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਨੂੰ ਤਾਂ ਪਛਾਣ ਸਕਦਾ ਮੈਂ ਚੂਹਾ ਕਿਵੇਂ ਪਛਾਣਾ ਹੁਣ ਕੀ ਦੀ ਕੀ ਦੀ ਤੇ ਡਚਾਏ ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ ਇਹਨੇ ਆਹ ਇੰਨਾ ਚੋਈ ਇੱਕ ਦੇ ਵਿੱਚ ਮੇਰਾ ਹੀਰਾ ਹੈ ਦੱਸ ਸਕਦਾ ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਕੱਲੇ ਹੀ ਨੱਚੀ ਜਾਂਦਾ ਨਾ ਸਾਰੇ ਟਾੜ ਹੋ ਕੇ ਇਹਨੂੰ ਭੱਲਾ ਉਹਨੂੰ ਫੜ ਲਿਆ ਤੇ ਬਚੀਰਿਆ ਹੀਰਾ ਨਿਕਲਿਆ ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ ਸਭ ਤੋਂ ਪਹਿਲਾਂ ਉਹਦੇ ਕਬੀਲੇ ਨੂੰ ਛੱਡ ਦਿਆ ਉਹ ਬਸ ਉਹ ਚੂਹਰ ਰਲੇ ਹੀ ਨਹੀਂ ਉਹਨਾਂ ਨਾਲ ਕਹਿੰਦਾ ਤੂੰ ਪਰਾਂ ਹੋ ਜਾ ਮੇਰੇ ਕੋਲੇ ਹੀਰਾ ਹੈ